ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਲੰਗਰ ਘਰ ਸਾਡਾ।
ਚਾਹ ਪੀ ਲਓ ਭਾਈ।
ਗੁਰਜੀਤ, ਚਾਹ ਦਾ ਤੂੰ ਉਹ ਹੈ ਪ੍ਰੇਮੀ ਆ, ਚਾਹ ਦਾ ਪੀ ਲੈ। ਮੈਂ ਚਾਹ ਦਾ ਪ੍ਰੇਮੀ ਆ ਜੀ ਇਹ।
ਚਾਹ ਦਾ ਪ੍ਰੇਮੀ ਪੀਊ ਹੀ ਹੈ।
ਖਿੱਚ ਗੁਰਜੀਤ, ਚੱਕ ਗਲਾਸ, ਮੈਂ ਥੋੜੀ ਕਵਰੇਜ ਕਰ ਲਿਆ ਮੈਂ।
ਆਪਣੇ ਕੋਲ ਕੀ ਹੈ, ਚਾਹ ਹੀ ਹੁੰਦੀ ਹੈ।
ਹਾਂ ਹਾਂਜੀ ਜੀ। ਇੱਥੇ ਆ ਕੇ ਤਾਂ ਇੱਕ ਰੂਹਾਨੀਅਤ ਜੀ ਮਹਿਸੂਸ ਹੁੰਦੀ ਹੈ। ਆਹ ਦੇਖੋ, ਬਹੁਤ ਪੁਰਾਣੇ ਬਣ ਨੇ ਜਿਹੜੇ ਇੱਥੇ ਮਿਲਣਗੇ ਤੁਹਾਨੂੰ। ਆਹ ਪੂਰੇ ਦਾ ਪੂਰਾ ਜੰਗਲ। ਹੁਣ ਆਪਾਂ ਇੱਥੇ ਆਏ ਹਾਂ, ਕੁਝ ਇੱਥੋਂ ਦੇ ਸਥਾਨ ਬਾਰੇ ਜਾਣਕਾਰੀ ਲਵਾਂਗੇ। ਇੱਥੇ ਜਿਹੜੇ ਬਾਬਾ ਜੀ ਨੇ, ਜੋ ਵੀ ਬਜ਼ੁਰਗ ਬੈਠੇ ਨੇ ਸਾਹਮਣੇ, ਚੱਲਦੇ ਉਹਨਾਂ ਕੋਲੇ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਅਸੀਂ ਇੱਥੇ ਆਏ ਸੀ, ਪਲਾੜਾ ਸਾਹਿਬ ਹੀ ਹੈ ਨਾ ਜੀ ਆਪਣਾ ਇਹ?
ਹਾਂਜੀ ਹਾਂ।
ਅੱਛਾ ਬਾਬਾ ਜੀ, ਕੀ ਇਤਿਹਾਸ ਹੈ ਇੱਥੋਂ ਦਾ, ਜੇ ਤੁਸੀਂ ਦੱਸੋਗੇ ਥੋੜ੍ਹਾ ਜਿਹਾ ਵੀ ਇਸ ਮੈਂ ਸੁਣਿਆ ਕਾਫੀ ਇਹ ਆਪਣਾ ਜਿਹੜਾ ਮਾਨਸਾ ਮਾਨਸਾ ਡਿਸਟ੍ਰਿਕਟ 'ਚ ਹੀ ਹੈਗਾ ਨਾ ਜੀ ਇਹ?
ਹਾਂਜੀ ਹਾਂ।
ਹਾਂਜੀ।
ਉਹ ਅੰਦਰ ਲਾਲ ਪੱਗ ਵਾਲੇ ਪ੍ਰਧਾਨ ਬੈਠੇ, ਉਹਨੂੰ ਥੋੜ੍ਹਾ ਵੱਧ ਪਤਾ ਜੀ।
ਨਹੀਂ ਚਲੋ, ਮੈਂ ਸੁਣਿਆ ਕਹਿੰਦੇ ਇੱਥੇ ਪਾਂਡਵ ਵੀ ਆਏ ਹੋਏ ਨੇ ਕਿਸੇ ਟਾਈਮ।
ਹਾਂ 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 ਜੀ, ਤੇਰ੍ਹਵਾਂ ਗੁਪਤ ਸਾਲ ਕੱਟਿਆ।
ਅੱਛਾ ਜੀ, ਗੁਪਤ ਸਾਲ। ਅੱਛਾ ਜੀ, ਜਦੋਂ ਅਗਿਆਤ ਵਾਸ 'ਚ ਆਏ ਸੀ ਹੈ ਨਾ ਜੀ?
ਹਾਂਜੀ।
ਹਾਂਜੀ ਹਾਂਜੀ। ਅਤੇ ਹੋਰ ਜਿਹੜੇ ਗੁਰਦੁਆਰੇ ਸੰਬੰਧਿਤ ਕੋਈ ਇਤਿਹਾਸ ਹੈਗਾ ਜੀ ਇੱਥੇ ਆਪਣਾ?
ਨਾ ਇਤਿਹਾਸ ਗੁਆਚਿਆ ਹੋਇਆ ਜੀ ਇਹਦਾ,
ਅੱਛਾ ਜੀ, ਅੱਛਾ ਜੀ।
ਮੁੜ ਕੇ ਇੱਥੇ ਆਇਆ ਜੀ।
ਇੱਥੇ ਆਇਆ ਨਹੀਂ ਜੀ?
ਊਂ ਤਾਂ ਇਹ ਡੇਰਾ ਹੈ, ਹੁਣ ਇਹ ਗੁਰਦੁਆਰਾ ਬਣਾਤਾ।
ਅੱਛਾ ਜੀ, ਡੇਰਾ। ਅੱਛਾ ਜੀ, ਮੰਨ ਲਓ ਪਹਿਲਾਂ ਡੇਰਾ ਸੀ ਜੀ, ਹੁਣ ਗੁਰਦੁਆਰਾ।
ਹਾਂ
ਚਲੋ ਅੱਛਾ, ਬਾਕੀ ਜਿਹੜੇ ਦਰਖਤ ਨੇ ਸਾਰੇ ਪੁਰਾਣੇ ਨੇ ਹੈ ਨਾ ਜੀ, ਬਹੁਤ ਜ਼ਿਆਦਾ ਹੈ ਨਾ, ਕਿਸੇ ਟਾਈਮ ਆ ਗਿਆ।
ਹਾਂਜੀ।
ਇੱਕ ਇੱਕ ਕਿੰਨੇ ਕੁ ਏਕੜ 'ਚ ਫੈਲਿਆ ਹੋਇਆ ਜੰਗਲ ਹੈ ਜੀ ਇਹ?
ਇਹ ਬਾਈ ਕਿੱਲੇ ਕੁਛ ਹੋਇਆ ਮਰਲੇ।
ਅੱਛਾ, ਬਾਈ ਕਿੱਲਿਆਂ ਦੇ ਵਿੱਚ ਜੀ?
ਹਾਂਜੀ ਹਾਂ।
ਅੱਛਾ, ਅਤੇ ਆਲੇ ਦੁਆਲੇ ਬਾਉਂਡਰੀ ਮਾਰੀ ਹੋਈ ਹੈ ਸਾਰੀ?
ਨਾ।
ਫਿਰ ਕੋਈ ਵਿੱਚ ਕਿ ਨਹੀਂ ਮਿਲਾ ਰਿਹਾ ਕੋਈ ਇੱਧਰ ਕੋਈ ਖੇਤਾਂ ਖੂਤਾਂ ਵਾਲੇ ਸਾਰੇ?
ਡਰ ਕੇ ਭਾਈ ਦੇ ਛੱਡਦੇ ਆ।
ਅੱਛਾ, ਡਰ ਕੇ।
ਹਾਂ, ਜਿਹਨੇ ਰੋਕੇ ਹੋਏ ਸੀ ਪਹਿਲਾਂ।
ਅੱਛਾ, ਇੰਨੀ ਮਹਾਨਤਾ ਇੱਥੋਂ ਦੀ ਹੈ।
ਹਾਂਜੀ।
ਅੱਛਾ, ਮੰਨ ਲਓ ਆਪਾਂ ਕਰੜੀ ਜਗ੍ਹਾ ਕਹਿ ਸਕਦੇ ਹਾਂ ਨਾ ਵੀ ਇਹਨੇ।
ਹਾਂ, ਕਰੜੀ।
ਹਾਂਜੀ ਹਾਂਜੀ, ਸ਼ਕਤੀ ਵਾਲੀ। ਚਲੋ ਉੱਥੇ ਉੱਥੇ ਬੈਠੇ ਨੇ ਬਾਬਾ ਜੀ ਜਿਹੜੇ ਅੰਦਰ ਕੂਲਰ ਥੱਲੇ ਪਏ ਨੇ ਮੇਰੇ ਖਿਆਲ 'ਚ।
ਹਾਂ ਹਾਂਜੀ ਹਾਂ। ਹਾਂ ਹਾਂ।
ਚਲੋ ਉਹਨਾਂ ਕੋਲ ਜਾਂਦੇ ਜੀ। Thank you Baba ji, ਸ਼ੁਕਰੀਆ, ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਚਲੋ ਅਸੀਂ ਬਾਬਾ ਜੀ ਕੋਲ ਚੱਲਦੇ ਹਾਂ।
ਬਾਬਾ ਜੀ ਕੋਲ ਚੱਲਦੇ ਹਾਂ। ਮਹਾਰਾਜ ਬਾਬਾ ਜੀ ਰਾਮ ਰਾਮ ਜੀ, ਸਭ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਕਰ ਸਕਦੇ ਹੋ ਬਾਈ ਥੋੜਾ ਚਿਰ? ਸਿਰਫ ਦੋ ਕੁ ਮਿੰਟ ਲੈਣੇ ਤੁਹਾਡੇ ਕੋਲੋਂ। ਹਾਂਜੀ, ਉਹ ਖੜ ਬਾਬਾ ਜੀ, ਅਸੀਂ ਇੱਥੇ ਆਏ ਸੀ ਘੁੰਮਣ, ਅਹ ਪਲਾੜਾ ਸਾਹਿਬ ਹੀ ਵੱਜਦਾ ਨਾ ਜੀ ਆਪਣਾ ਇਹ।
ਹਾਂ।
ਕੋਈ ਇੱਥੇ ਇਤਿਹਾਸ ਬਾਰੇ ਦੱਸੋਗੇ, ਕੁਛ ਚਾਨਣਾ ਪਾਓਗੇ?
ਨਹੀਂ, ਇਹਦਾ ਆਸ ਪਾਸ ਤਾਂ ਨਹੀਂ।
ਹਾਂਜੀ,
ਹੈ ਨਹੀਂ ਜੀ ਪਤਾ ਇਹਦਾ।
ਪਤਾ ਨਹੀਂ ਜੀ।
ਨਾ।
ਅੱਛਾ, ਉਹ ਮੈਂ ਸੁਣਿਆ ਤੇ ਪੰਡਵ ਵੀ ਆਏ ਹੋਏ ਨੇ ਕਿਸੇ ਟਾਈਮ ਹੈ ਨਾ, ਪੰਜੇ ਪਾਂਡਵ ਨਾਲ ਉਹਨਾਂ ਦੀ ਮਾਤਾ ਜੀ ਹੈ ਨਾ, ਅਗਿਆਤ ਵਾਸ ਕੱਟਿਆ ਉਹਨਾਂ ਨੇ ਹੈ ਨਾ।
ਹਾਂ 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 ਹਾਂ।
ਕਹਿੰਦੇ ਇੱਥੇ ਪ- ਪ- ਪਰੀਆਂ ਵੀ ਆਉਂਦੀਆਂ ਰਹੀਆਂ ਨੇ ਕਿਸੇ ਟਾਈਮ।
ਸੁਣਦੇ ਆ ਜੀ, ਦੇਖਿਆ ਨਹੀਂ।
ਸੁਣਦੇ ਹੋ ਜੀ? ਅੱਛਾ ਜੀ, ਚਲੋ ਉਹ ਤਾਂ ਹਾਂ ਸਮੇਂ ਦੀ ਗੱਲ ਹੈ ਨਾ ਜੀ। ਚਲੋ ਸ਼ੁਕਰੀਆ ਬਾਬਾ ਜੀ। ਦੋਸਤੋ, ਜਿਹੜਾ ਬਣ ਦੇਖ ਰਹੇ ਹੋ ਤੁਸੀਂ ਨਾ, ਇਹ ਬਹੁਤ ਪੁਰਾਣੇ ਵਣ ਨੇ। ਇਹ ਜਿਹੜਾ ਪੂਰਾ ਖੇਤਰ ਹੈ, ਜੰਗਲ ਹੈ, ਇਹ ਬਾਈ ਏਕੜ ਕੁਛ, ਇੱਕੀ ਬਾਈ ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਬਹੁਤ ਵੱਡਾ ਰਮਣੀਕ ਸਥਾਨ ਹੈ। ਲੱਗਦਾ ਇੱਥੇ ਕਿ ਜਿਵੇਂ ਅਸੀਂ ਕਿਸੇ ਪਹਾੜੀ ਏਰੀਏ 'ਚ ਆ ਗਏ ਹੋ ਆ ਗਏ ਹਾਂ ਜੰਗਲ ਦੇ ਵਿੱਚ। ਦੇਖੋ, ਬਹੁਤ ਸੋਹਣਾ ਲੱਗਦਾ। ਆਪਣੇ ਪਿੰਡਾਂ ਦੇ ਵਿੱਚ ਇਸ ਪੰਜਾਬ ਦੀ ਧਰਤੀ ਤੇ ਕਿਤੇ ਨਾ ਕਿਤੇ ਕੋਈ ਇਤਿਹਾਸ ਛੁਪਿਆ ਪਿਆ, ਲੁਕਿਆ ਪਿਆ। ਆਹ ਦੇਖੋ, ਬਹੁਤ ਸੋਹਣੀ ਰਮਣੀਕ ਜਗ੍ਹਾ ਇਹ, ਸ਼ਾਂਤੀ ਹੈ। ਇਤਿਹਾਸ ਬਾਰੇ ਅਸੀਂ ਪੁੱਛਿਆ ਸੀ, ਚਲੋ ਕੁਝ ਕੁ ਪਤਾ ਉਹਨਾਂ ਨੂੰ, ਬਾਈਆਂ ਨੂੰ ਜੋ ਬਾਬੇ ਮਿਲੇ ਸੀ। ਪੁਰਾਣੇ ਬਣ ਮਹਾਰਾਜ। ਆਹ ਦੇਖੋ, ਕਿੱਡਾ ਵੱਡਾ ਬੋਹੜ ਦਾ ਦਰਖਤ ਹੈ, ਵਿਸ਼ਾਲ ਦਰਖਤ ਹੈ। ਪਲਾੜਾ ਸਾਹਿਬ। ਲੋਕ ਇੱਥੇ ਆਉਂਦੇ ਨੇ, ਕਹਿੰਦੇ ਸੁੱਖਾਂ ਵੀ ਬਾਹਰ ਆਉਂਦੀਆਂ ਨੇ। ਪਹਿਲਾਂ ਇੱਥੇ ਡੇਰਾ ਸੀ, ਬਾਅਦ ਦੇ ਵਿੱਚ ਗੁਰਦੁਆਰਾ ਸਥਾਪਿਤ ਕੀਤਾ ਗਿਆ। ਦੇਖੋ, ਵਿਸ਼ਾਲ ਦਰਖਤ ਹੈ ਇਹ, ਪਤਾ ਨਹੀਂ ਕਿੰਨੇ ਕੁ ਸਦੀਆਂ ਪੁਰਾਣਾ ਦਰਖਤ ਹੋਊਗਾ ਇਹ, ਕਿੰਨੇ ਕੁ ਸਾਲ ਪੁਰਾਣਾ। ਇਹ ਸਰੋਵਰ ਆ ਗਏ, ਸਰੋਵਰ ਆ ਗਿਆ ਸਾਹਮਣੇ ਸਰੋਵਰ।
ਬਾਕੀ ਅਸੀਂ ਉਹ ਵੀ ਬਣ ਦੇਖਣ ਜਾ ਰਹੇ ਹਾਂ ਜਿੱਥੇ ਕਹਿੰਦੇ ਕਿਸੇ ਟਾਈਮ Pandavan ne ਆਪਣਾ ਤੇਰ੍ਹਵਾਂ ਵਰਸ਼, ਮੰਨ ਲਓ ਤੇਰ੍ਹਵਾਂ ਸਾਲ ਅਗਿਆਤਵਾਸ ਇੱਥੇ ਕੱਟਿਆ ਸੀ, ਕਿਉਂਕਿ ਜਦੋਂ ਜੂਏ ਦੇ ਵਿੱਚ ਸਾਰਾ ਕੁਝ ਹਾਰ ਗਏ ਸੀ ਤਾਂ ਲਾਸਟ ਦੇ ਵਿੱਚ ਉਹਨਾਂ ਨੂੰ ਬਾਰਾਂ ਸਾਲ ਦਾ ਬਨਵਾਸ ਦਿੱਤਾ ਗਿਆ ਸੀ, ਪਲੱਸ ਇੱਕ ਅਗਿਆਤਵਾਸ। ਤੇ ਉਹ ਜਿਹੜਾ ਤੇਰ੍ਹਵਾਂ ਸਾਲ ਸੀ ਉਹ ਕਹਿੰਦੇ ਇੱਥੇ ਕੱਟਿਆ ਸੀ। ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਵਧੀਆ ਬਣਿਆ ਹੋਇਆ ਸਿਸਟਮ, ਬਹੁਤ ਵਧੀਆ ਕੁਦਰਤ ਨਾਲ ਜੁੜਨ ਦਾ ਮੌਕਾ ਮਿਲਦਾ। ਦੇਖੋ ਇੱਕ ਬੋਹੜ ਵਿਸ਼ਾਲ ਬਰਗਦ ਦਾ ਪੇੜ ਕਹਿ ਦਿੰਦੇ ਆਪਾਂ। ਆਹ ਦੇਖੋ, ਆਹ ਉਹ ਬਣਾ ਕੋਲੇ ਵੀ ਲੈ ਜਾਂਦੇ ਹਾਂ ਤੁਹਾਨੂੰ, ਜਿਹੜੇ ਸੰਬੰਧਿਤ ਰੱਖਦੇ ਨੇ। ਕਹਿੰਦੇ ਕਿਸੇ ਟਾਈਮ ਕੁੱਤੇ ਭੌਂਕਣ ਲੱਗ ਗਏ ਭਰਾਵਾ ਇੱਧਰ। ਚਲੋ ਵਾਪਸੀ ਆ ਜਾਂਦੇ ਹਾਂ। ਉਹ ਨਾ ਦਰਵੇਸ਼ਾ ਸੀ ਕੀ ਕਹਿੰਦੇ ਆ, ਕਿਉਂ ਲੱਗਦਾ ਨਾ ਹਿਮਾਚਲ ਵਾਲਾ ਮਾਹੌਲ। ਦੇਖੋ ਇਹ ਜੋਗਾ ਪਿੰਡ ਤੇ ਮਾਨਸਾ ਡਿਸਟ੍ਰਿਕਟ ਦਾ ਇੱਕ ਬਹੁਤ ਵੱਡਾ ਪਿੰਡ ਹੈ, ਉਹਦੇ ਲਾਗੇ ਇੱਕ ਕਿਲੋਮੀਟਰ ਅੱਗੇ ਹੈ ਬਰਨਾਲਾ ਸਾਈਡ। ਸ਼ਾਂਤੀ ਹੈ, ਵਾਹ ਕਿਆ ਬਾਤ ਹੈ। ਉਹ ਬਣ ਵੀ ਸਾਡੇ ਲਾਗੇ ਹੀ ਨੇ ਉਹ ਬਣ, ਆਹ ਬਣ ਨੇ ਬਹੁਤ ਪੁਰਾਣੇ ਬਣ, ਸਦੀਆਂ ਪੁਰਾਣੇ। ਆਹ ਦੇਖੋ, ਆਹ ਚੱਕੀ ਲਾਉਣਾ ਆਪਾਂ ਨੇ ਕਦੇ ਦੇਖਿਆ ਵੀ ਨਹੀਂ ਸੀ, ਹੁਣ ਖਤਮ ਹੋ ਗਿਆ ਜਾਨਵਰ, ਬਟ ਇੱਥੇ ਸਾਨੂੰ ਮਿਲਿਆ। ਹਾਂ ਮੈਂ ਤੁਹਾਨੂੰ ਕਲੋਜ਼ ਕਰਕੇ ਚੱਕੀ ਲਾਉਣਾ ਕਿਹੜਾ ਇਹ ਚੱਕੀ ਲਾਉਣਾ ਭੱਜ ਗਿਆ।
ਆਹ ਬਣ ਨੇ ਭਰਾਵੋ, ਬਹੁਤ ਪੁਰਾਣੇ ਬਣ ਨੇ। ਕਿਆ ਬਾਤ ਹੈ ਯਾਰ। ਬਣ ਤਾਂ ਉੱਧਰ ਵੀ ਨੇ, ਪਰ ਉੱਧਰ ਕਹਿੰਦੇ ਆਹ ਪੁਰਾਣੇ ਬਣ ਨੇ ਇਹ, ਸਦੀਆਂ ਪੁਰਾਣੇ ਬਣ। ਚਲੋ ਦੋਸਤੋ, ਠੀਕ ਹੈ, ਅੱਜ ਇੰਨਾ ਕੁ ਬਲੌਗ ਬਣਾਇਆ। ਬਾਕੀ ਤੁਸੀਂ ਕਮੈਂਟ ਸ਼ੇਅਰ ਕਰਿਓ। ਅਸੀਂ ਹੋਰ ਕਿਸੇ ਇਤਿਹਾਸਕ ਚੀਜ਼, ਇਤਿਹਾਸਕ ਸਥਾਨ ਨਾਲ ਤੁਹਾਡੇ ਰੂਬਰੂ ਕਰਵਾਵਾਂਗੇ, ਤੁਹਾਨੂੰ ਦਿਖਾਵਾਂਗੇ ਉੱਥੋਂ ਦਾ ਮਾਹੌਲ, ਕੀ ਉਹਦਾ ਇਤਿਹਾਸ ਹੈ। ਚਲੋ, thank you, thank you very much.